ਪਿੰਡਾਂ ਦੇ ਜਿਹੜੇ ਆਮ ਵਪਾਰੀ ਨੇ, ਛੋਟੇ ਕਸਬਿਆਂ ਦੇ ਵਪਾਰੀ ਨੇ, ਸਾਡੇ ਨਾਲ ਨੇ ਗੱਲਬਾਤ। ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਜੀ?
ਅਸੀਂ ਜੀ ਅਜਨਾਲੇ ਹਲਕੇ ਤੋਂ ਆਏ ਹਾਂ ਜੀ।
ਜੀ, ਕੀ ਕਾਰੋਬਾਰ ਆ ਤੁਹਾਡਾ?
ਸਾਡਾ ਜੀ ਕਰਿਆਨੇ ਦਾ ਹੋਲਸੇਲ ਦਾ ਕੰਮ ਆ, ਪਰ ਜਿਹੜੀਆਂ ਪਹਿਲੀਆਂ ਸਰਕਾਰਾਂ ਵੇਲੇ ਜੋ ਸਰਕਾਰਾਂ ਦੀਵਾਲੀ ਵੇਲੇ ਜੋ ਹਾੜੀ ਸਾਉਣੀ ਜੋ ਮਤਲਬ ਉਹਨਾਂ ਦੇ ਘਰ ਗਿਫਟ ਜਾਂਦੇ ਸੀ, ਉਹਨਾਂ ਹਫ਼ਤੇ ਬੱਧੇ ਸੀ। ਇੰਸਪੈਕਟਰ ਰਾਜ ਖਤਮ ਕਰਕੇ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਨਵਾਂ ਇਤਿਹਾਸ ਜਿਹੜਾ ਉਹ ਸਿਰਜਿਆ ਵਾ।
ਜਿਹੜਾ ਪੰਜਾਬ ਰਾਜ ਵਪਾਰੀ ਕਮਿਸ਼ਨ ਬਣਾਇਆ ਗਿਆ ਗਾ, ਉਹਦੇ ਨਾਲ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੀ ਕੀ ਫਾਇਦੇ ਹੋਣੇ ਆ? ਕੋਈ ਟੈਕਸ ਦੇ ਵਿੱਚ ਜਾਂ ਤੁਹਾਡਾ ਰੈਵਨਿਊ ਵਧੂ ਉਹਦੇ ਨਾਲ?
ਅੱਗੇ ਜੀ ਵੇਖੋ, ਜਿਹੜਾ ਵਪਾਰੀ ਵਰਗ ਸੀ ਨਾ, ਉਹਨੂੰ ਹਰ ਇੱਕ ਜਿਹੜਾ ਮੁਲਾਜ਼ਮ ਸੀ, ਜਿਹੜਾ ਦੂਜਾ ਇੰਸਪੈਕਟਰ ਰਾਜ ਸੀ, ਉਹ ਸਾਰੇ ਲੁੱਟਦੇ ਸੀ। ਇੱਥੋਂ ਤੱਕ ਕਿ ਕੋਈ ਵੀ ਜਿਹੜੀ ਛੋਟੇ ਛੋਟੇ ਪ੍ਰੋਡਕਟ ਦੇ ਵਿੱਚ ਉਹਨਾਂ ਦੇ ਘਰਾਂ 'ਚ ਹਿੱਸੇ ਜਾਂਦੇ ਸੀ। ਉਹ ਅਸੀਂ ਮਤਲਬ ਸਾਡੀ ਇਹ ਸੋਚ ਆ ਵੀ ਹੁਣ ਉਹ ਜਿਹੜੇ ਉਹ ਬੰਦ ਹੋ ਜਾਣਗੇ, ਉਹ ਜਿਹੜਾ ਉਹ ਟੈਕਸ ਦਾ ਪੈਸਾ ਜਿਹੜਾ ਸਰਕਾਰ ਨੂੰ ਜਾਊਗਾ ਜੀ। ਹਾਂ।
ਠੀਕ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਖਰੜ ਤੋਂ ਆਇਆ, ਹਲਕਾ ਖਰੜ ਤੋਂ।
ਅੱਛਾ, ਖਰੜ। ਠੀਕ ਹੈ ਜੀ। ਕਾਹਦਾ ਕਾਰੋਬਾਰ ਕਰਦੇ ਹੋ?
ਆਪਣੇ ਕਰਿਆਨਾ ਸਟੋਰ, ਗਰੋਸਰੀ ਸਟੋਰ।
ਕਰਿਆਨਾ ਗਰੋਸਰੀ ਸਟੋਰ ਆ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਪੰਜਾਬ ਰਾਜ ਵਪਾਰੀ ਕਮਿਸ਼ਨ ਬਣਿਆ ਹੈਗਾ, ਇਹਦੇ ਨਾਲ ਤੁਹਾਨੂੰ ਕੀ ਫਾਇਦੇ ਹੋਣਗੇ?
ਤੇ ਨਾਲ ਇੱਕ ਲੋਕਾਂ ਨੂੰ ਬੜੀ ਸਹੂਲਤ ਮਿਲ ਗਈ ਕਿ ਜਿਹੜਾ ਲੋਕਾਂ ਦੀ ਦੁਕਾਨ ਦਾ ਡਰ ਸੀ ਨਾ, ਛੋਟੇ ਦੁਕਾਨਦਾਰ ਦੇ ਵਿੱਚ ਵੀ ਅਫਸਰ ਆਊਂਗਾ, ਮੈਂ ਕੀ ਕਰੂੰਗਾ, ਉਹ ਚੀਜ਼ ਖਤਮ ਹੋ ਗਈ। ਤੇ ਹਰ ਦੁਕਾਨਦਾਰ ਸੋਚੇਗਾ ਕਿ ਮੈਂ ਆਪਣਾ ਕੰਮ ਇੱਕ ਨੰਬਰ 'ਚ ਬਿੱਲ ਲੈ ਕੇ ਮਾਲ ਤੇ ਆਉਣਾ, ਬਿੱਲ ਤੇ ਮਾਲ ਵੇਚਣਾ। ਉਹ ਟੈਨਸ਼ਨ ਬਹੁਤ ਵੀ ਫਰਕ ਹੈ ਰੈਵਨਿਊ 'ਚ ਦੀ ਸਰਕਾਰ ਨੂੰ ਬੜਾ ਫਰਕ ਪਏਗਾ ਤੇ ਦੁਕਾਨਦਾਰ ਨੂੰ ਫਾਇਦਾ ਇਸ ਚੀਜ਼ ਦਾ ਹੋਏਗਾ ਕਿ ਉਹ ਤਾਂ ਟੈਕਸ ਬਿਲਕੁਲ ਫ੍ਰੀ ਹੋ ਜਾਏਗਾ ਮਾਈਂਡ ਉਹਦਾ ਔਰ ਵਧੀਆ ਢੰਗ ਨਾਲ ਕੰਮ ਕਰ ਸਕੇਗਾ।
ਨਹੀਂ, ਜਿਹੜੇ ਮੰਨ ਲਓ ਕੱਚੇ ਬਿੱਲਾਂ ਦੇ ਉੱਪਰ ਸਮਾਨ ਜਾਂਦਾ ਸੀਗਾ ਤੇ ਕੱਚੇ ਬਿੱਲਾਂ ਤੇ ਸਾਰਾ ਕੁਝ ਹੋਈ ਜਾਂਦਾ ਸੀਗਾ, ਉਦੋਂ ਉਹਨੂੰ ਠੱਲ ਪਊਗੀ?
ਉਹ ਠੱਲ 100% ਠੱਲ ਪਏਗੀ ਜੀ, ਠੱਲ ਪੈਣੀ ਵੀ ਚਾਹੀਦੀ ਹੈ, ਕਿਉਂਕਿ ਜੇ ਇੱਕ ਦੁਕਾਨਦਾਰ ਹੁਣ ਡਰਦਾ ਹੈ ਵੀ ਜੇ ਮੇਰਾ ਮਾਲ ਜਿਹੜਾ ਹੈਗਾ ਜੇ ਅਫਸਰ ਕੋਲ ਫਸ ਗਿਆ, ਮਰ ਜਾਊਂਗਾ। ਹੁਣ ਉਹ ਡਰ, ਦੁਕਾਨ ਦਾ ਡਰ ਖਤਮ ਹੋ ਗਿਆ ਵੀ ਮੇਰੇ ਕੋਲ ਅਫਸਰ ਨਹੀਂ, ਮੈਂ ਅਫਸਰ ਮੈਂ ਹੀ ਬਣ ਗਿਆ ਹੁਣ। ਇਸ ਕੋ ਕਹਿੰਦੇ ਸੀ ਦੁਕਾਨ ਦੇ ਇੱਕ ਬਿੱਲ ਤੇ ਬਿੱਲ ਮਾਲ ਲੈ ਕੇ ਆਵਾਂ ਤੇ ਬਿੱਲ ਤੇ ਮਾਲ ਵੇਚਾਂ।
ਅੱਜ ਤੋਂ 4-5 ਸਾਲ ਪਹਿਲਾਂ ਕੀ ਹਾਲਾਤ ਸੀਗੇ ਵਪਾਰੀਆਂ ਦੇ, ਛੋਟੇ ਵਪਾਰੀਆਂ? ਚਲੋ ਵੱਡਾ ਵਪਾਰੀ ਤਾਂ ਸੀਗਾ, ਕਹਿ ਸਕਦੇ ਵੀ ਉਹਦੀ ਗੰਢ ਸਾਂਠ ਸੀਗੀ ਸਾਰੇ ਪਾਸੇ, ਪਰ ਜਿਹੜਾ ਛੋਟਾ ਵਪਾਰੀ ਸੀ ਉਹਦਾ ਵਿਚਾਰੇ ਨੂੰ ਕਿਤੇ ਕੋਈ ਸੁਣਵਾਈ ਵੀ ਨਹੀਂ ਸੀਗੀ, ਤਾਂ ਉਹਦੇ ਕੀ ਹਾਲਾਤ ਸੀ 4-5 ਸਾਲ ਪਹਿਲਾਂ?
ਉਹ ਵਪਾਰ ਕਰਨ ਡਰਦਾ ਸੀਗਾ ਵੀ ਮੈਂ ਛੋਟਾ ਕੰਮ ਕਰ ਲਵਾਂ, ਬਿਲਕੁਲ ਹਲਕਾ ਕੰਮ ਕਰ ਲਵਾਂ, ਵੀ ਮੈਨੂੰ ਕੋਈ ਆਂਚ ਨਾ ਆਵੇ। ਹੁਣ ਅੱਗੇ ਦੀਵਾਲੀ ਆਉਂਦੀ ਸੀਗੀ ਵੀ ਪਹਿਲੀ ਵਾਰੀ ਮੈਨੂੰ ਇਹ ਚਾਂਸ ਮਿਲਿਆ ਵੀ ਦੇਖਣ ਦਾ ਮੌਕਾ ਮਿਲਿਆ ਵੀ ਕੋਈ ਵੀ ਡਿਪਾਰਟਮੈਂਟ ਜਿਹੜਾ ਹੈ ਸਾਡੇ ਉੱਪਰ ਨਹੀਂ ਆਇਆ, ਚਾਹੇ ਉਹ ਪੁਲਿਸ ਦਾ ਹੈ, ਚਾਹੇ ਉਹ ਐਕਸਾਈਜ਼ ਦਾ ਹੈ, ਚਾਹੇ ਉਹ GST ਦਾ ਹੈ, ਚਾਹੇ ਕੋਈ ਇਨਕਮ ਟੈਕਸ ਦਾ ਹੈ, ਕੋਈ ਵੀ ਵਪਾਰੀ ਸਾਡੇ ਕੋਲ ਜੋ ਅਫਸਰ ਨਹੀਂ ਆਇਆ ਵੀ ਲੋਕਾਂ ਨੇ ਐਨ ਵੀ ਫ੍ਰੀ ਹੋ ਕੇ, ਫ੍ਰੀ ਮਾਈਂਡ ਹੋ ਕੇ ਕੰਮ ਕੀਤਾ। ਹਰ ਲੋਕੀ ਦੀਵਾਲੀ ਜਿਹੜੀ ਹੈਗੀ ਆ ਸਭ ਤੋਂ ਵਧੀਆ ਨਿਕਲੀ ਐਤਕੀ।
ਜੀ ਨਹੀਂ, ਕਈ ਵਾਰ ਇਹ ਵੀ ਹੁੰਦਾ ਸੀ ਕਿ ਉੱਤੇ ਹਿੱਸੇ ਪੱਤੀ ਵੀ ਦੇਣੇ ਪੈਂਦੀ ਥੋੜੇ ਬਹੁਤੇ। ਕਈ ਵਾਰ ਆ ਜਾਂਦੇ ਸੀ ਕਿ ਲੈ ਭਾਈ ਤੇਰਾ ਇੰਨਾ ਕਮਿਸ਼ਨ ਬਣਦਾ, ਇੰਨਾ ਕੁਝ ਦੇ ਦੇ।
ਐਤਕੀ ਹਿੰਮਤ ਨਹੀਂ ਪਈ ਕਿਸੇ ਅਫਸਰ ਦੀ, ਹਿੰਮਤ ਨਹੀਂ ਪਈ ਕਿਸੇ ਅਫਸਰ ਦੀ ਵੀ ਮੈਂ ਦੁਕਾਨ ਤੋਂ ਜਾ ਕੇ ਕਹਾਂ ਵੀ ਮੈਨੂੰ ਬਈ ਹਿੱਸਾ ਦਿਓ ਮੈਨੂੰ। ਉਹਨੂੰ ਪਤਾ ਸੀ, ਡਰ ਸੀਗਾ ਵੀ ਡੰਡਾ ਸਰਕਾਰ ਦਾ ਹੈ। ਭਗਵੰਤ ਮਾਨ ਦੀ ਸਰਕਾਰ ਦੀ ਸਬਜ਼ੀ ਸਰਕਾਰ ਜਿਹੜੀ ਹੈ ਇਸ ਟਾਈਮ ਉਹ ਮੈਂ ਲੱਗਦਾ 27 ਦੇ ਵਿੱਚ ਰਿਪੀਟ ਹੋਏਗੀ। 27 ਦੇ ਵਿੱਚ 100% ਰਿਪੀਟ ਹੋਏਗੀ। 92 ਸੀਟਾਂ ਆਈ ਸੀ, ਹੁਣ 100 ਦੇ ਪਲੱਸ ਆਉਣਗੀਆਂ।
ਧੰਨਵਾਦ। ਸੋ ਇੱਥੇ ਦੇਖ ਸਕਦੇ ਹੋ ਕਿ ਜਿਹੜੇ ਸਟੇਜ ਦੇ ਉੱਪਰ ਪੰਜਾਬ ਭਰ ਤੋਂ ਆਏ ਹੋਏ ਵਪਾਰੀ ਇੱਥੇ ਬੈਠੇ ਨੇ ਔਰ ਜਿਹੜੀ ਇੱਥੇ ਮੀਟਿੰਗ ਜਿਹੜੀ ਇਸ ਤੋਂ ਬਾਅਦ ਹੋਣ ਲੱਗੀ ਆ ਵਪਾਰੀਆਂ ਦੀ ਸਟੇਜ ਦੇ ਉੱਪਰ ਹੀ। ਔਰ ਇਸ ਦੇ ਨਾਲ ਜਿਹੜੇ ਅਰਵਿੰਦ ਕੇਜਰੀਵਾਲ ਜਿਹੜੇ ਆਪ ਕਨਵੀਨਰ ਨੇ, ਉਹਨਾਂ ਦਾ ਕਹਿਣਾ ਸੀ ਕਿ ਇਸ ਦੇ ਨਾਲ ਜਿਹੜਾ ਬੜਾ ਲੋਕਾਂ 'ਚ ਫਰਕ ਪਵੇਗਾ, ਕਿਉਂਕਿ ਜਿਹੜੇ ਛੋਟੇ ਦੁਕਾਨਦਾਰ ਆ, ਛੋਟੇ ਦੁਕਾਨਦਾਰ ਦੀਆਂ ਮੁਸ਼ਕਲਾਂ ਵੀ ਉਨੀਆਂ ਵੱਡੀਆਂ ਹੁੰਦੀਆਂ ਨੇ।
ਔਰ ਜਿਹੜਾ PUNJAB ਰਾਜ ਵਪਾਰੀ ਕਮਿਸ਼ਨ ਬਣਨ ਦੇ ਨਾਲ ਜਿਹੜੀਆਂ ਆਮ ਲੋਕਾਂ ਦੀਆਂ, ਜਿਹੜੀਆਂ ਆਮ ਛੋਟੇ ਦੁਕਾਨਦਾਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਹੱਲ ਹੁੰਦੀਆਂ ਨਜ਼ਰ ਆਉਣਗੀਆਂ। ਗੱਲਬਾਤ ਕਰਾਂਗੇ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਅਸੀਂ ਫਿਰੋਜ਼ਪੁਰ ਤੋਂ ਸਰ।
ਅੱਛਾ, ਫਿਰੋਜ਼ਪੁਰ ਤੋਂ। ਕਾਹਦਾ ਕਾਰੋਬਾਰ ਹੈ ਜੀ ਤੁਹਾਡਾ?
ਮੋਟਰਸਾਈਕਲ ਸਪੇਅਰ ਪਾਰਟ ਦਾ, ਟੂ ਵੀਲਰ।
ਅੱਛਾ, ਮੋਟਰਸਾਈਕਲ ਸਪੇਅਰ ਪਾਰਟ ਦਾ।
ਹਾਂਜੀ, ਸਪਲਾਈ ਦਾ
ਠੀਕ ਆ। ਤੇ ਤੁਹਾਨੂੰ ਲੱਗਦਾ ਕਿ ਕਮਿਸ਼ਨ ਬਣਨ ਦੇ ਨਾਲ ਤੁਹਾਡੇ ਜਿਹੜਾ ਕਾਰੋਬਾਰ ਤੇ ਕੋਈ ਅਸਰ ਪਵੇਗਾ ਜਾਂ ਫਾਇਦਾ ਹੋਵੇਗਾ?
ਬਹੁਤ ਬਹੁਤ ਵਧੀਆ ਫਾਇਦਾ ਹੋਵੇਗਾ ਸਰ।
ਕਿਵੇਂ?
ਸਾਡੇ ਜੀ ਸਾਰੇ ਜਿੰਨੇ ਵੀ ਕਾਰੋਬਾਰ ਨੇ ਅੱਗੇ ਸੀ, ਜਿਵੇਂ ਅੰਡਰ ਬਿਲਿੰਗ ਮਾਲ ਆਉਂਦੇ ਆ, ਅੰਡਰ ਬਿਲਿੰਗ ਮਾਲ ਘੱਟ ਜਾਣਗੇ, ਠੀਕ ਹੈ ਜੀ। ਟੈਕਸ ਵੱਧ ਜਾਏਗਾ। ਟੈਕਸ ਦੀ ਅੱਗੇ ਵੀ ਸਾਡੇ ਫਿਰੋਜ਼ਪੁਰ ਦੇ ਵਿੱਚ 21 ਕਰੋੜ ਰੁਪਈਆ ਵਧਿਆ ਪਿਛਲੇ ਸਾਲ ਨਾਲੋਂ। ਇਸ ਸਾਲ ਅਸੀਂ ਤਿੰਨ ਮੀਟਿੰਗਾਂ GST ਦੀਆਂ ਕੀਤੀਆਂ ਨੇ। ਤਿੰਨ ਮੀਟਿੰਗਾਂ ਦੇ ਵਿੱਚ ਹਰ ਸਾਲ ਅਸੀਂ ਮੀਟਿੰਗ ਕਰਦੇ ਹਾਂ। ਹਰ ਸਾਲ ਮੀਟਿੰਗ ਦੇ ਵਿੱਚ ਸਾਨੂੰ ਤੇ ਤਿੰਨ ਮੀਟਿੰਗਾਂ ਦੇ ਵਿੱਚ ਇੱਕ ਸਾਲ 'ਚ ਤਿੰਨ ਮੀਟਿੰਗਾਂ, ਹੁਣ ਹੋ ਰਹੀਆਂ ਚਾਰ ਮੀਟਿੰਗਾਂ ਇਸ ਸਾਲ ਤੋਂ। ਹੁਣ ਜਿਵੇਂ DIG ਜਿਹੜੇ ਚੇਅਰਮੈਨ ਲੱਗ ਗਏ ਆ, ਹੁਣ ਹਰ ਜਾ ਕੇ ਹਰ ਮਸਲਾ ਹੱਲ ਕਰਨਗੇ ਹਰ ਵਪਾਰੀ ਦਾ। ਹਰੇਕ ਤਰ੍ਹਾਂ ਦੇ ਬੜੇ ਤਰ੍ਹਾਂ ਦੇ ਪ੍ਰੋਬਲਮਾਂ ਆਉਂਦੀਆਂ ਨੇ, ਜਿਹੜੀਆਂ ਛੋਟੀਆਂ ਛੋਟੀਆਂ ਤੋਂ ਲੈ ਕੇ ਬਹੁਤ ਵਪਾਰੀਆਂ ਨੂੰ ਔਕੜਾਂ ਨੇ। ਇਸ ਕਰਕੇ ਸਾਰੇ ਮਸਲਿਆਂ ਦਾ ਹੱਲ ਕਰਦੇ।
ਜੀ, ਧੰਨਵਾਦ। ਸੋ ਦੇਖ ਸਕਦੇ ਹੋ ਕਿ ਸਰ, ਕਿਹੜੀ ਜਗ੍ਹਾ ਤੋਂ ਤੁਸੀਂ? ਕਿਹੜੀ?
ਮੈਂ ਮੋਹਾਲੀ ਤੋਂ ਹਾਂ ਜੀ।
ਮੋਹਾਲੀ ਤੋਂ।
ਹਾਂਜੀ।
ਤੁਹਾਨੂੰ ਜਿਹੜਾ PUNJAB ਰਾਜ ਕਮਿਸ਼ਨ ਬਣਨ ਤੋਂ ਬਾਅਦ ਜਿਹੜੀਆਂ ਵਪਾਰੀਆਂ ਦੇ ਕਿਵੇਂ ਹੱਲ ਹੋਣਗੀਆਂ ਮੁਸ਼ਕਲਾਂ, ਔਰ ਉਹਨਾਂ ਜਿਹੜੇ ਮੰਨ ਲਓ ਆਮ ਦੁਕਾਨਦਾਰ ਆ, ਆਮ ਦੁਕਾਨਦਾਰ ਕਿਵੇਂ ਪਹੁੰਚ ਕਰ ਸਕੇਗਾ?
ਦੇਖੋ ਜੀ, PUNJAB ਸਰਕਾਰ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਕਿ ਹਰ ਇੱਕ ਜ਼ਿਲ੍ਹੇ ਦੇ ਉੱਪਰ ਚੇਅਰਮੈਨ ਲਗਾਇਆ, ਹਰ ਇੱਕ ਵਿਧਾਨ ਸਭਾ ਦੇ ਉੱਪਰ ਚੇਅਰਮੈਨ ਲਗਾਇਆ। ਫਾਇਦਾ ਕੀ ਹੋਏਗਾ ਕਿ ਉਸ ਚੇਅਰਮੈਨ ਦੇ 10-10 ਮੈਂਬਰ ਨੇ, ਤੁਸੀਂ ਕਿਸੇ ਨੂੰ ਵੀ ਮਿਲ ਸਕਦੇ ਹੋ, ਕਿਸੇ ਨਾਲ ਗੱਲ ਕਰੋ, ਆਪਣੇ ਮੁੱਦੇ ਰੱਖੋ। ਜਦੋਂ ਤੁਸੀਂ ਵਿਧਾਨ ਸਭਾ ਲੈਵਲ ਦਾ ਮੁੱਦਾ ਹੈਗਾ, ਉਹ ਵਿਧਾਨ ਸਭਾ ਲੈਵਲ ਤੇ ਚੇਅਰਮੈਨ ਜਿਹੜੇ ਉਹ ਹੈਂਡਲ ਕਰਨਗੇ। ਜ਼ਿਲ੍ਹੇ ਲੈਵਲ ਦਾ ਮੁੱਦਾ ਜਿਹੜਾ ਹੈਗਾ, ਉਹ ਜ਼ਿਲ੍ਹੇ ਵਾਲੇ ਹੈਂਡਲ ਕਰਨਗੇ। ਉਸ ਤੋਂ ਬਾਅਦ ਜਿਹੜਾ ਕਿ ਸਟੇਟ ਲੈਵਲ ਦਾ ਮੁੱਦਾ, ਸਟੇਟ ਦੇ ਜਿਹੜੇ ਮੈਂਬਰਸ ਨੇ, ਚੇਅਰਮੈਨ ਨੇ, ਉਹ ਹੈਂਡਲ ਕਰਨਗੇ। ਅੱਜ ਤੱਕ ਇਹ ਕਦੀ ਇਤਿਹਾਸ 'ਚ ਇਹੋ ਜਿਹੀ ਗੱਲ ਹੋਈ ਨਹੀਂ ਕਿ ਵਪਾਰੀਆਂ ਨੂੰ ਇੰਨੇ ਕਲੋਜ਼ਲੀ ਕਿਸੇ ਵੀ ਸਰਕਾਰ ਨੇ ਇੰਨੀਆਂ ਫੈਸਿਲਿਟੀਆਂ ਦਿੱਤੀਆਂ ਹੋਣ ਕਿ ਜਿਹੜੀ ਕੋਈ ਵੀ ਵਪਾਰੀ ਹੈਗਾ ਉਹ ਈਜ਼ੀਲੀ ਜਿਹੜਾ ਆਰਾਮ ਦੇ ਨਾਲ ਸਰਕਾਰ ਤੱਕ ਪਹੁੰਚ ਕਰ ਸਕੇ। ਇਹ ਪਹਿਲੀ ਵਾਰ ਮਾਨ ਸਰਕਾਰ ਦੇ ਵਿੱਚ ਸਰਕਾਰ ਤੱਕ ਜਿਹੜੀ ਪਹੁੰਚ ਕੀਤੀ ਗਈ ਆ, ਈਜ਼ੀ ਕੀਤਾ ਗਿਆ ਲੋਕਾਂ ਨੂੰ ਕਿ ਲੋਕਾਂ ਨੂੰ ਲਾਈਨਾਂ 'ਚ ਨਾ ਲੱਗਣਾ ਪਏ, ਵਪਾਰੀਆਂ ਨੂੰ ਲਾਈਨਾਂ 'ਚ ਨਾ ਲੱਗਣਾ ਪਏ। ਵਪਾਰੀ ਜਿਹੜੀ ਆਪਣੀ ਗੱਲ ਆ ਲਿਖਤ ਵਿੱਚ ਚੇਅਰਮੈਨ ਨੂੰ ਦੇ ਕੇ ਉਹਦੇ ਉੱਪਰ ਫਿਰ ਡਿਸਕਸ਼ਨ ਜਿਹੜੀ ਹੈ ਕੈਬਨਿਟ ਵਿੱਚ ਵੀ ਪਹੁੰਚਾਈ ਜਾਏਗੀ, ਮੁੱਖ ਮੰਤਰੀ ਸਾਹਿਬ ਵੀ ਪਹੁੰਚਾਈ ਜਾਏਗੀ, ਤਾਂ ਕਿ ਜਿਹੜੇ ਮੁੱਦਿਆਂ ਦਾ ਜਿਹੜਾ ਮਸਲਾ ਹੈਗਾ ਉਹ ਸੁਲਝਾਇਆ ਜਾ ਸਕੇ।
ਜੀ, ਧੰਨਵਾਦ। ਸੋ ਹੋਰ ਵੀ ਜਿਹੜੇ ਇੱਥੇ ਵਪਾਰੀ ਬੈਠੇ ਨੇ, ਸਰਦਾਰ ਸਾਹਿਬ ਬੈਠੇ ਨੇ। ਸਰਦਾਰ ਸਾਹਿਬ, ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਮੈਂ ਜੀ ਗੁਰਦਾਸਪੁਰ ਤੋਂ ਆਇਆ ਜੀ।
ਗੁਰਦਾਸਪੁਰ ਤੋਂ।
ਜੀ।
ਕੀ ਕੀ ਕਾਰੋਬਾਰ ਹੈ ਤੁਹਾਡਾ?
ਮੈਂ ਕੋਲੋਨਾਈਜ਼ਰ ਹਾਂ ਜੀ।
ਅੱਛਾ, ਕਲੋਨਾਈਜ਼ਰ ਹੋ, ਠੀਕ ਆ।
ਹਾਂਜੀ, ਮੈਂ ਕਲੋਨੀ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਪਲਾਟ ਕੱਟੇ ਜਾਂਦੇ ਨੇ ਜਾਂ ਪਹਿਲਾਂ ਰਜਿਸਟਰੀਆਂ ਹੁੰਦੀਆਂ ਸੀਗੀਆਂ ਤੁਹਾਡੀਆਂ, ਤੇ ਉਹਨਾਂ ਕਮਿਸ਼ਨ ਬਣਨ ਨਾਲ ਕੀ ਫਰਕ ਪਵੇਗਾ ਤੁਹਾਡਾ?
ਬਹੁਤ ਫਰਕ ਪਵੇਗਾ ਜੀ। ਜਿਹੜੀਆਂ ਮੁਸ਼ਕਲਾਂ ਆਉਂਦੀਆਂ, ਜਿਵੇਂ ਪਹਿਲੇ ਇਲੀਗਲ ਕਲੋਨੀਆਂ ਕੱਟੀਆਂ ਜਾਂਦੀਆਂ ਸੀਗੀਆਂ, ਹੁਣ ਘੱਟੋ ਘੱਟ ਉਸ ਕਲੋਨੀਆਂ 'ਤੇ ਨਜ਼ਰ ਰੱਖੀ ਜਾਊਗੀ, ਧਿਆਨ ਨਾਲ ਨਜ਼ਰ ਰੱਖੀ ਜਾਊਗੀ। ਪਾਲਿਸੀਆਂ ਬੜੀਆਂ ਵਧੀਆ ਸਰਕਾਰ ਦੀਆਂ ਜਿਹੜੀਆਂ ਬਣ ਕੇ ਆ ਰਹੀਆਂ ਨੇ, ਉਹਦੇ ਨਾਲ ਵਧੀਆ ਵਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮਤਲਬ ਪ੍ਰੋਪਰ ਚੈੱਕਅਪ ਰੱਖ ਸਕਦੇ ਹਾਂ। ਸਾਫ ਜਿਹੜੀ ਪਾਲਿਸੀਆਂ ਵਾ ਉਹ ਚੰਗੀ ਤਰ੍ਹਾਂ ਇੰਪਲੀਮੈਂਟ ਹੋ ਸਕਦੀਆਂ ਨੇ ਜੀ।
ਧੰਨਵਾਦ।
ਬਿਲਕੁਲ ਜੀ।
ਬਸ।
ਅਸੀਂ ਇੱਥੇ ਵਪਾਰੀਆਂ ਨਾਲ ਵੀ ਗੱਲਬਾਤ ਕੀਤੀ ਆ ਔਰ ਜਿਹੜੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਔਰ ਮਨੀਸ਼ ਸਿਸੋਦੀਆ ਵੀ ਇੱਥੇ ਜਿਹੜੀ ਸਟੇਜ ਤੋਂ ਹੀ ਗਏ ਨੇ। ਦੇਖ ਸਕਦੇ ਹੋ ਕਿ ਹੁਣ ਵਪਾਰੀ ਜਿਹੜੇ ਆਪਸ ਦੇ ਵਿੱਚ ਮੀਟਿੰਗ ਇੱਥੇ ਜਿਹੜੀ ਸਟੇਟ ਪੱਧਰੀ ਮੀਟਿੰਗ ਆ, ਉਹ ਲੈਣ ਲਈ ਇੱਥੇ ਬੈਠੇ ਨੇ ਤਾਂ ਕਿ ਜਿਹੜੇ ਹੈਗਾ ਇਹ ਆਪਸੀ ਗੱਲਬਾਤ ਕਰਕੇ ਜਿਹੜੇ ਮਸਲੇ ਸੁਲਝਾ ਸਕਣ। ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਮੋਗਾ ਤੋਂ ਆਏ ਜੀ।
ਮੋਗਾ ਤੋਂ। ਕੀ ਕਾਰੋਬਾਰ?
ਅਜੇ ਸ਼ਰਮਾ, ਮੇਰਾ ਪ੍ਰਾਪਰਟੀ ਦਾ ਕੰਮ ਹੈ ਜੀ। ਰੀਅਲ ਏਸਟੇਟ ਦਾ।
ਰੀਅਲ ਏਸਟੇਟ ਦਾ।
ਹਾਂਜੀ, ਉਹ ਹੁਣ ਪਾਰਟੀ ਨੇ ਜ਼ਿੰਮੇਵਾਰੀ ਦੇਣੀ ਹੈ ਵੀ ਲੋਕਾਂ ਦੇ ਜਿਹੜੇ ਕੰਮ ਹੈ, ਮਸਲੇ ਆ। ਮੈਂ ਜਿਵੇਂ ਪ੍ਰਾਪਰਟੀ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹੈ, ਉਦੋਂ ਇਲਾਵਾ ਜਿੰਨੇ ਵੀ ਮੇਰੇ ਕਰਿਆਨਾ ਐਸੋਸੀਏਸ਼ਨ ਦੇ ਆ, ਮੇਰੇ ਫਰੈਂਡ ਆ, ਉਹ ਵੀ ਆਏ ਆ ਨਾਲ। ਉਹਨਾਂ ਜੋ ਵੀ ਦਿੱਕਤਾਂ ਪਰੇਸ਼ਾਨੀਆਂ ਸੀਗੀਆਂ, ਅਸੀਂ ਪਾਰਟੀ ਤੱਕ ਪਹੁੰਚਾਈਆਂ। ਹੌਲੀ ਹੌਲੀ ਪਾਰਟੀ ਨੇ ਇਹ ਗੱਲ ਨੋਟ ਕੀਤੀ ਵੀ ਲੋਕਾਂ ਨੂੰ ਦਿੱਕਤ ਬਹੁਤ ਆ ਰਹੀ ਹੈ ਗਰਾਊਂਡ ਲੈਵਲ ਤੇ, ਜਿਹੜੇ ਕੰਮ ਲੋਕਾਂ ਦੇ ਹੋ ਨਹੀਂ ਰਹੇ ਸੀ। ਪਾਰਟੀ ਨੇ ਅੱਜ ਟ੍ਰੇਡ ਕਮਿਸ਼ਨ ਬਣਾਇਆ ਤਾਂ ਕਿ ਜਿਹੜੇ ਗਰਾਊਂਡ ਲੈਵਲ ਤੇ ਜੋ ਵੀ ਕੋਈ ਕੰਮ ਹੈ, ਭਾਵੇਂ GST ਦੇ ਆ, ਭਾਵੇਂ ਉਹ ਬਿਜਲੀਆਂ ਦੇ ਆ, ਭਾਵੇਂ ਉਹ ਥਾਣੇ ਦੇ ਆ, ਭਾਵੇਂ ਉਹ ਕਚਹਿਰੀ ਦੇ ਆ, ਉਹ ਕੰਮ ਕਰਾ ਸਕਣ। ਇਸ ਕਰਕੇ ਇਹ ਟ੍ਰੇਡ ਕਮਿਸ਼ਨ ਬਣਾਇਆ ਹੈ।
ਹਾਂਜੀ ਬਾਬਾ ਜੀ, ਧੰਨਵਾਦ ਜੀ। ਸੋ ਇੱਥੇ ਜਿਹੜਾ ਹੈਗਾ ਅੱਜ ਮੋਹਾਲੀ ਦੇ ਵਿੱਚ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਔਰ ਮਨੀਸ਼ ਸਿਸੋਦੀਆ ਜਿਹੜੇ ਉਹਨਾਂ ਵੱਲੋਂ ਜਿਹੜਾ ਹੈਗਾ ਉਹ ਕਮਿਸ਼ਨ ਬਣਾ ਦਿੱਤਾ ਗਿਆ। ਵਪਾਰੀਆਂ ਨਾਲ ਗੱਲਬਾਤ ਕੀਤੀ ਔਰ ਵਪਾਰੀ ਬੜੇ ਖੁਸ਼ ਨਜ਼ਰ ਆ ਰਹੇ ਨੇ। ਮੋਹਾਲੀ ਤੋਂ ਮੇਰੇ ਸਹਿਯੋਗੀ ਕੁਲਜਿੰਦਰ ਸੂਦ ਦੇ ਨਾਲ ਰਿਸ਼ੀ ਰਾਹੀ, ਵਰਲਡ PUNJAB.